ਸ਼ਰਾਬ ਪੀ ਕੇ ਤੰਗ ਕਰਦਾ ਬਹੁਤ ਜ਼ਿਆਦੇ, ਕੁੱਟਦਾ ਮਾਰਦਾ।
ਤੁਹਾਡਾ ਕੀ ਲੱਗਦਾ?
ਮੇਰਾ ਮੁੰਡਾ, ਦੋ ਮੁੰਡੇ ਸੀ, ਇੱਕ ਤਾਂ ਪੂਰਾ ਹੋ ਗਿਆ, ਅਟੈਕ ਹੋ ਗਿਆ ਸੀ।
ਤੁਹਾਡੀ ਉਮਰ ਕਿੰਨੀ ਹੈ?
ਮੇਰੀ ਉਮਰ ਜੀ ਸੱਤਰ ਪਝੱਤਰ ਸਾਲ ਦੀ ਹੋ।
ਆਹ ਨਿਸ਼ਾਨ ਉਹਨੇ ਪਾਏ ਆ, ਕੁੱਟ ਕੇ ਪਾਏ ਆ?
ਹਾਂ ਹਾਂ ਹਾਂ।
ਆਹ ਬਾਂਹ ਤੇ?
ਹਾਂ, ਆਵੇ ਕੁੱਟਦਾ।
ਇੱਥੇ ਵੀ ਮਾਰਿਆ?
ਹਾਂ, ਕੁੱਟਦਾ ਮਾਰਦਾ, ਬਾਹਾਂ ਮਰੋੜਦਾ।
ਇੱਕ ਰਾਤ ਕੁੱਟਿਆ ਰਾਤ?
ਚਾਰ ਕੁ ਬਾਰਾਂ ਇੱਕ ਦਾ ਟਾਈਮ ਹੋਊਗਾ।
ਰਾਤ ਘਰੋਂ ਬਾਹਰ ਕੱਢੀ ਆ?
ਹਾਂ।
ਵੀ ਉਹ ਕੁੱਟੇ ਨਾ?
ਹਾਂ, ਅਸੀਂ ਬਾਹਰ ਨਿਕਲ ਗਏ ਬਾਹਰ ਸਾਨੂੰ।
ਕੌਣ ਕੌਣ ਸੀ?
ਮੈਂ, ਇੱਕ ਮੇਰੀ ਪੋਤੀ, ਇੱਕ ਮੇਰੀ ਨੂੰਹ।
ਤੇ ਕੁੜੀ ਦੀ ਉਮਰ ਕਿੰਨੀ ਆ ਉਹਦੀ?
ਉਹਦੀ ਨੂੰਹ ਮੇਰੀ ਦੀ, ਕੁੜੀ ਦੀ?
ਕੁੜੀ ਦੀ, ਪੋਤੀ ਦੀ ਉਹਨੂੰ ਵੀ ਕੁੱਟਦਾ?
ਉਹਦੀ ਅਠਾਰਾਂ ਸਾਲ ਦੀ।
ਪੁਲਿਸ ਨੂੰ ਨਹੀਂ ਦੱਸਿਆ ਤੁਸੀਂ?
ਪੁਲਿਸ ਨੂੰ ਦੱਸਿਆ ਸੀ, ਪੁਲਿਸ ਨੇ ਮਾੜੀ ਜਿਹੀ ਗੱਲ ਸੁਣੀ, ਬਸ ਉਹਨਾਂ ਗੱਲ ਹੀ ਨਹੀਂ ਸਾਡੀ ਸੁਣੀ। ਸਾਨੂੰ ਵੀ ਤੁਹਾਡਾ ਟੀ ਵੀ 'ਚ ਪਤਾ ਲੱਗਦਾ ਸੀ। ਮੈਂ ਕਿਹਾ ਮੇਰਾ ਵੀ ਭਲਾ ਹੋ ਜੇ। ਫਿਰ ਤੁਸੀਂ ਆ ਕੇ ਫਿਰ ਕੁੱਟੂ ਮਾਰੂਗਾ ਸਾਨੂੰ, ਆਖੂ ਤੂੰ ਕੰਜਰ ਕੇ ਲੈ ਕੇ ਆਈ ਹੈ, ਤੂੰ ਲੈ ਕੇ ਆਈ ਹੈ। ਮੋਟਰਸਾਈਕਲ ਸਾਡਾ।
ਠੀਕ ਆ, ਬੈਠੋ ਮਾਤਾ ਗੱਡੀ 'ਚ ਹੀ।
ਚਲੋ।
ਗੱਡੀ ਤਿਆਰ ਆ, ਬੈਠੋ। ਅੱਜ ਆਪਾਂ ਤੁਹਾਡੇ ਨਾਲ ਕੰਮ ਕਰਕੇ ਹੀ ਆਉਣਾ।
ਚਲੋ ਬਾਬਾ ਜੀ।
ਚਲੋ।
ਵਾਸਤੇ ਹੀ ਆਏ ਆ ਵੀ।
ਸਮਝਾਉਣ ਵਾਸਤੇ ਆਏ ਆ ਨੇ ਵੀ ਆਹ ਤੇਰਾ ਫੋਨ ਆ, ਵੀ ਤੂੰ ਪੁਲਿਸ ਨੂੰ ਸੱਦ ਲਾ, ਵੀ ਭਾਈ ਮੈਨੂੰ ਖਤਰਾ, ਤੇ ਜੇ ਤੇਰੇ ਮਨ ਦੇ ਵਿੱਚ ਕੋਈ ਇਹੋ ਜਿਹੀ ਗੱਲਬਾਤ ਹੈਗੀ ਆ।
ਹਾਂਜੀ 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 ਹਾਂਜੀ
ਆ ਮਾਂ ਵਾ, ਘਰ ਵਾਲੀ ਆ, ਜਵਾਕ ਆ, ਕੁੜੀ ਆ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਉਹ ਹੁਣ ਉਹਦੇ ਤੇ ਕੀ ਬੀਤਦੀ ਹੋਊ ਜਿਹੜੀ ਬਾਹਰ ਬੈਠੀ ਆ, ਮਰਨ ਹੋਇਆ ਪਿਆ ਉਹਨਾਂ ਦਾ।
ਬਾਬਾ ਜੀ, ਉਹ ਤਾਂ ਨਹੀਂ ਗੱਲ।
ਫੇਰ ਚਾਹੇ ਦਸਾਂ ਦਿਨਾਂ ਪਿੱਛੋਂ ਆ ਕਰੇ ਤੇ ਚਾਹੇ ਰੋਜ਼ ਆ, ਇਹਨਾਂ ਨੂੰ ਨਹੀਂ ਕੁਝ ਹੋਣਾ ਚਾਹੀਦਾ।
ਹਾਂ ਵੀਰੇ, ਕੋਈ ਨੀ, ਬਹਿ ਜਾਓ।
ਮਾਤਾ, ਜੇ ਕੋਈ ਤੁਹਾਨੂੰ ਨਿੱਕੀ ਗੱਲ ਹੋਊਗੀ, ਤੁਹਾਨੂੰ ਅੱਖਾਂ ਵੀ ਇਹ ਬੰਦਾ ਕੱਢੇ, ਇਹ ਸਾਡੀ ਬੇਬੇ ਤੋਂ ਮਾਫੀ ਮੰਗ ਲਓ।